ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਦੇਗ ਬਣਾਉਣੀ ਆ। ਆਪਾਂ ਮੱਖਣੀ ਕੜਾਹੀ ਪਾ ਲਈ ਆ, ਗੈਸ ਆਪਣੀ ਸੀਗੀ ਤੇ ਪਾਣੀ ਇੱਧਰ ਆਪਾਂ ਗਰਮ ਪਾਵਾਂਗੇ ਜਿਹੜਾ ਪ੍ਰਸ਼ਾਦ ਬਣਾਵਾਂਗੇ।
ਮੈਂ ਦੇਖਾ। ਵਾਮ ਹੈਲਦੀ।
ਤੇ ਇੱਧਰ ਆਪਾਂ ਮੱਖਣੀ ਦਾ ਬਣਾ ਰਹੇ ਹਾਂ ਦੇਸੀ ਘੀ, ਤੇ ਇਹਦੀ ਬਣਾਵਾਂਗੇ ਆਪਾਂ ਦੇਗ।
ਤੇ ਸੱਚੇ ਹੈਲਪ ਕਰਦੇ ਆ।
ਤੇ ਆਪਾਂ ਦੇਗ ਕਿੱਦਾਂ ਬਣਾਉਣੀ ਆ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਨਾਲ। ਤੇ ਆ ਜਾਓ ਆਪਾਂ ਬਣਾਈਏ ਕੜਾਹ ਪ੍ਰਸ਼ਾਦ ਦੀ ਦੇਗ।
ਆ ਮੈਂ ਖਾਵੇ ਦੇ ਵਿੱਚ।
ਹਾਂਜੀ,
ਮੈਂ
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ S
ਇੱਧਰ ਆ ਦੇਖ ਲਓ ਸਾਡਾ ਨਦਰ ਕੀ ਕਰਦਾ ਆ।
ਆ ਇੱਕ ਇੱਥੇ ਮੈਂ ਲੈ ਲੈ।
ਤੇ ਇੱਥੇ ਕੀ ਲੈ ਲਿਆ?
ਇੱਕ ਇੱਥੇ ਮੈਂ ਕਾਰਟੂਨ ਦੇਖਦਾ ਹਾਂ।
ਮੈਂ ਤੇ ਨਦਰ ਨੇ ਕਾਰਟੂਨ ਦੇਖਣੇ ਆ।
ਫੋਨ ਆ ਗਏ
ਇੱਧਰ ਆਪਾਂ ਦੇਸੀ ਘੀ, ਆਹ ਫੋਨ ਹੈਗਾ ਇਹਦੇ ਕੋਲ, ਦੇਖ ਲਓ ਕਿਹੜਾ ਫੋਨ ਇਹਦੇ ਕੋਲ।
ਨਾ, ਫੋਨ ਆ ਗਏ।
ਕਿਹੜਾ IPhone ਹੈ?
Peppa Pig. Yeah, it's a
Apple ਦਾ ਕਿ ਆਈਫੋਨ ਹੈ?
it's a Peppa Pig.
ਕਿਹੜਾ ਫੋਨ ਹੈ ਤੇਰਾ? ਆਈਫੋਨ ਹੈ?
It's a Peppa Pig.
ਪਾਪਾ ਵੀ ਵਾਲਾ।
Yep, and then now phone on this.
ਹਾਂ, ਇੱਧਰ ਆਪਾਂ ਮੱਖਣੀ ਤੋਂ ਬਣਾ ਰਹੇ ਹਾਂ ਦੇਸੀ ਘੀ, ਤੇ ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ, ਥੋੜ੍ਹੀ ਗੈਸ ਹੌਲੀ ਆ।
ਮੈਂ ਸੱਚੇ ਫੋਨ ਤੇ
ਤੇ
ਮੈਂ ਸੱਚੇ ਫੋਨ ਹੁੰਦੇ, ਸੱਚੇ ਫੋਨ ਹੁੰਦੇ।
ਉਹ ਕਿਹਦਾ ਫੋਨ ਆਉਂਦਾ ਤੈਨੂੰ?
Um, um, ਦਾਦੀ ਦਾ ਦਾਦੀ ਦਾ ਵੀਡੀਓ ਕਾਲ ਕਰ।
ਹੈ ਆ ਦਾਦੀ ਦਾ ਵੀਡੀਓ ਕਾਲ ਆਉਂਦੀ ਆ। ਲੈ ਦੇਖ ਲਓ, ਇਹਦੇ 'ਚ ਵੀ ਦਾਦੀ ਦੀ ਵੀਡੀਓ ਕਾਲ ਆਉਂਦੀ ਆ।
Hello, hello, um,
ਆ ਇੱਦਾਂ ਆਪਾਂ ਦੇਸੀ ਘੀ ਰੱਖਿਆ ਹੋਇਆ ਤੇ ਮੱਖਣੀ ਮੱਖਣੀ ਦਾ ਦੇਸੀ ਘੀ ਬਣਾਵਾਂਗੇ ਪਹਿਲਾਂ, ਫਿਰ ਆਪਾਂ ਬਣਾਵਾਂਗੇ ਪ੍ਰਸ਼ਾਦ।
yeah, Dad. Welcome.
ਆਹ ਤੇ ਗਰਮ ਵੀ ਹੋ ਗਿਆ।
ਬਸ ਪਾ ਦੇਣੀ।
ਆ ਆਹ ਆ ਚਮਚਾ, ਹਾਂ ਕੱਪੜਾ ਦੇ ਕੋਈ।
ਕੱਟਾ ਹੋਵੇ ਚੱਕਰ।
ਹਾਂਜੀ, ਆ ਬਸ ਤਿਆਰ ਹੋ ਚੁੱਕਿਆ ਆਪਣਾ ਦੇਸੀ ਘੀ, ਥੋੜ੍ਹਾ ਜਿਹਾ ਰੁਕ ਜਾ ਹਜੇ।
ਮੈਨੂੰ ਨਹੀਂ ਸੁਣਦੇ ਮਿਲਦਾ, ਮੈਨੂੰ ਨਹੀਂ ਸੁਣਦੇ ਟੈਬਲ ਦਾ, ਮੈਨੂੰ ਨਹੀਂ ਸੁਣਦੇ ਟੈਬਲ ਦਾ ਆਵਾਜ਼।
ਬਸ ਇਹ 'ਚ ਕਿਹੜਾ ਲੱਸੀ ਹੁੰਦੀ ਹੈ ਇੰਡੀਆ ਵਾਂਗੂ। ਕੀ ਥੋੜ੍ਹੀ ਬਾਤ ਕਰ ਲਾ, ਥੋੜ੍ਹੀ ਕਰੀ।
ਓਕੇ।
ਗੈਸ ਨੂੰ ਆਪਾਂ ਸਲੋ ਕੀਤਾ ਹੋਇਆ ਤੇ ਘੇ ਬਣ ਕੇ ਆਪਣਾ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਬਣਾਵਾਂਗੇ ਪ੍ਰਸ਼ਾਦ, ਤੇ ਜਿੰਨਾ ਆਪਾਂ ਨੂੰ ਚਾਹੀਦਾ ਆ ਤੇ ਆਟਾ ਉਨਾ ਆਪਾਂ ਪਾ ਲਾਂਗੇ, ਤੇ ਆਟੇ ਵਾਲਾ ਪ੍ਰਸ਼ਾਦ ਬਣਾਵਾਂਗੇ ਆਪਾਂ। ਮੱਥਾ ਟੇਕਣਾ ਬਾਬੇ ਦਾ। ਤੇ ਆਪਾਂ ਦੋ ਚਮਚੇ ਪਾਏ ਨੇ ਇਹਦੇ 'ਚ,
ਘਿਓ ਜ਼ਿਆਦਾ
ਤੇ ਘੀ ਜ਼ਿਆਦਾ ਹੋ ਗਿਆ ਤੇ ਆਪਾਂ ਇੱਕ ਅੱਧਾ ਚਮਚਾ ਹੋਰ ਪਾਵਾਂਗੇ। ਘੀ ਦੇ ਅਕੋਰਡਿੰਗ ਹੀ ਆਪਾਂ ਪ੍ਰਸ਼ਾਦ ਬਣਾਵਾਂਗੇ। ਤੇ ਜਿਹਨੂੰ ਨਹੀਂ ਆਉਂਦਾ, ਤੁਸੀਂ ਦੇਖ ਸਕਦੇ ਆ ਮੇਰੇ ਤੋਂ, ਮੈਂ ਵੀ ਪਹਿਲੀ ਵਾਰ ਬਣਾਉਣ ਲੱਗਾ। ਕੜਾਹੀ ਗਰਮ ਹੋ ਚੁੱਕੀ ਆ, ਇੱਧਰ ਪਾਣੀ ਵੀ ਗਰਮ ਹੋ ਗਿਆ, ਇਹਨੂੰ ਬੰਦ ਕਰਦਾ।
ਕਰ ਦੋ।
This I'm another watch.
ਆ ਆਪਾਂ ਨੂੰ
I'm another watch.
ਹੋਰ ਪਾਉਣਾ ਪਊਗਾ। ਆ ਘੀ ਜ਼ਿਆਦਾ ਸੀਗਾ ਤੇ ਇਸ ਕਰਕੇ ਆਟਾ ਆਪਾਂ ਵੱਧ ਪਾ ਲਿਆ।
I'm another watch for me. I'm another.
ਮਤਲਬ ਹੁਣ
Yeah, me I want I'm another. Bando. Tap ਕਰੋ।
ਟਾਈਟ ਕਰਕੇ। ਹਾਂਜੀ, ਹੁਣ ਆਪਾਂ ਆਟੇ ਨੂੰ ਭੁੰਨਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਕਰਨਾ।
ਟੈਪ ਕਰੋ। ਟੈਪ।
ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਬਣਾ ਰਹੇ ਹਾਂ ਕੜਾਹ ਪ੍ਰਸ਼ਾਦ ਅੱਜ, ਤੇ ਆਪਾਂ ਘੀ 'ਚ ਆਟਾ ਪਾ ਲਿਆ ਆ।
Three,
ਆਟਾ ਆਪਾਂ ਉਦੋਂ ਤੱਕ ਭੁੰਨਾਂਗੇ ਜਦ ਤੱਕ ਆਟਾ ਥੋੜ੍ਹਾ ਜਿਹਾ ਰੈੱਡ ਕਲਰ ਜਿਹਾ ਨਹੀਂ ਹੁੰਦਾ, ਇਹਦੀ ਖੁਸ਼ਬੂ ਜਿਹੀ ਆਉਣ ਲੱਗ ਜਾਣੀ, ਪਤਾ ਲੱਗ ਜੂਗਾ ਆਟਾ ਭੁੰਨਿਆ ਗਿਆ ਕਿ ਨਹੀਂ ਭੁੰਨਿਆ ਗਿਆ।
ਬਰਾਊਨ।
ਤੇ ਤੁਸੀਂ ਦੇਖ ਸਕਦੇ ਆ ਆਪਣਾ ਇੱਧਰ ਪਾਣੀ ਵੀ ਗਰਮ ਹੋ ਗਿਆ, ਪਾਣੀ ਵੀ ਬੰਦ ਹੀ ਕਰ ਦਿੰਦੇ। ਹਾਂ ਹਾਂ
ਪਾਣੀ ਆਪਾਂ ਖੰਡ ਪਾ ਦੇਣੀ ਹੈ ਵਿੱਚ ਹੁਣ ਕੌਲੀ 'ਚ।
three, four, five, six, seven, eight,
ਚਾਰ ਚਮਚੇ ਉਹਦੇ ਸੀ ਆਟੇ ਦੇ, ਦੋ ਚਮਚੇ ਆਪਾਂ ਖੰਡ ਦੇ ਪਾ ਦੇਣੇ।
ਚਾਰ ਚਮਚੇ ਸੀਗੇ ਆਟੇ ਦੇ ਤੇ ਦੋ ਚਮਚੇ ਪਾਵਾਂਗੇ ਆਪਾਂ ਖੰਡ ਦੇ।
ਥੋੜ੍ਹੀ ਜਿਹੀ ਬਰਫ਼ ਪਾ ਦੇਣੇ
ਆਪਾਂ ਖੰਡ ਲਈ ਆ ਵਾਲੀ, ਕੀ ਕਹਿੰਦੇ ਆ, ਬਰਾਊਨ ਬਰਾਊਨ ਖੰਡ ਦਾ ਆਪਾਂ ਪਾਵਾਂਗੇ।
ਬਰਾਊਨ।
ਤੇ ਇੱਧਰ ਪਾਣੀ ਵੀ ਆਪਣਾ ਗਰਮ ਹੋ ਚੁੱਕਿਆ ਆ। ਤੇ ਇੱਧਰ ਆਪਣਾ ਆਪਾਂ ਖੰਡ ਨੂੰ ਪਾਣੀ 'ਚ ਮੰਨ ਲਓ ਕਿ ਡੋਬ ਲਿਆ। ਗਰਮ ਪਾਣੀ 'ਚ ਆਪਾਂ ਖੰਡ ਪਾ ਦਿੱਤੀ ਸੀਗੀ, ਉਹਦੀ ਨਾਲ ਚਾਹਣੀ ਜਿਹੀ ਬਣ ਜੂਗੀ ਤੇ ਵਿੱਚ ਹੀ ਫਿਰ ਪਾਣੀ ਸੌਖਾ ਹੋ ਜੂਗਾ ਤੇ ਮਿਕਸ ਵੀ ਛੇਤੀ ਹੋ ਜੂਗੀ।
ਇਹ ਦੇਖੋ ਨਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਮਿਹਰ ਕਰਨਾ ਸਾਰਿਆਂ ਤੇ।
ਇੱਕ ਓੰਕਾਰ ਸਤਿਨਾਮ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਨਾ ਨਾ ਮੂਲ ਕਮਰ ਦਾ ਕਰੋ।
ਮੂਲ ਮੰਤਰ ਕਰਨ ਲੱਗੇ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਸਤਿਨਾਮ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਾਹਿਬਜ਼ਾਦੇ ਕੋਲ ਮੂਲ ਮੈਂ ਸਾਹਿਬਜ਼ਾਦੇ ਕੋਲ ਮੂਲ।
ਓਕੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ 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 ਵਾਹਿਗੁਰੂ। ਇਹ ਮੈਂ ਬਣਾ ਰਿਹਾ ਨਾ, ਵਾਹਿਗੁਰੂ ਮਿਹਰ ਕਰੀ।
ਇਹ ਆਪਾਂ ਉਹਨਾਂ ਨੂੰ ਦੱਸ ਰਹੇ ਹਾਂ ਜਿਨ੍ਹਾਂ ਨੂੰ ਨਹੀਂ ਬਣ ਬਣਾਉਣਾ ਆਉਂਦਾ। ਕਈ ਵਾਰੀ ਆਪਾਂ ਉਹਨਾਂ ਵਾਸਤੇ ਇਹ ਬਣਾ ਰਹੇ ਹਾਂ। ਨਾਲੇ ਆਪਾਂ ਦੇਗ ਮੱਥਾ ਟੇਕਣ ਜੀ ਦੇ ਅਤੇ ਨਾਲ ਦੱਸ ਦਿੱਤੀ ਕਿ ਆਪਾਂ ਦੇਗ ਕਿੱਦਾਂ ਬਣਾਉਂਦੇ ਹਾਂ। ਜੇ ਉੱਦਾਂ ਆਪਾਂ ਕੜਾਹ ਬਣਾਉਣਾ ਹੋਵੇ ਤਾਂ ਉਹ ਤੇ ਸੂਜੀ ਦਾ ਵਧੀਆ ਲੱਗਦਾ, ਪਰ ਜਦੋਂ ਆਪਾਂ ਮੱਥਾ ਟੇਕਣਾ ਹੁੰਦਾ ਤਾਂ ਫਿਰ ਆਪਾਂ ਆਟੇ ਦਾ ਪ੍ਰਸ਼ਾਦ ਹੀ ਵਧੀਆ ਲੱਗਦਾ ਆ। ਅਤੇ ਤਕਰੀਬਨ ਤਕਰੀਬਨ ਹੁਣ ਆਪਣਾ ਆਟਾ ਭੁੰਨ ਚੱਲਿਆ, ਭੁੱਜ ਗਿਆ, ਮਤਲਬ ਕਿ ਇਹ 'ਚ ਥੋੜ੍ਹੀ ਥੋੜ੍ਹੀ ਖੁਸ਼ਬੂ ਜਿਹੀ ਆਉਣ ਲੱਗ ਗਈ ਆ। ਬਣ ਗਿਆ ਬਸ। ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਜਿਹਾ ਲਾਲ ਕਰਾਂਗੇ। ਜਿੱਦਾਂ ਆਪਣੇ ਗੁਰਦੁਆਰਾ ਸਾਹਿਬ 'ਚ ਜਿੱਦਾਂ ਥੋੜ੍ਹਾ ਜਿਹਾ ਰੰਗ ਡਾਰਕ ਜਿਹਾ ਹੋ ਜਾਂਦਾ, ਉਹ ਜ਼ਿਆਦਾ ਸਵਾਦ ਜਿਹਾ ਲੱਗਦਾ ਹੁੰਦਾ। ਇਸ ਕਰਕੇ ਆਪਾਂ ਵੀ ਥੋੜ੍ਹਾ ਜਿਹਾ ਰੰਗ ਡਾਰਕ ਹੀ ਕਰਾਂਗੇ।
ਹੋ ਧਿਆਨ ਧਿਆਨ ਨਾਲ
ਹੋ ਗਿਆ, ਹੋ ਗਿਆ ਆਪਣਾ। ਅਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਖੰਡ। ਦੇਖੋ, ਹੋ ਗਿਆ ਚਮਤਕਾਰ, ਬਾਬਾ ਜੀ ਦਾ ਚਮਤਕਾਰ ਹੋ ਚੁੱਕਾ ਹੈ।
No, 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 lama pasta.
ਜੀ। Okay okay, ਲਮਾ ਪਾਸਾ ਮੈਂ। ਵਾਓ, ਵਾਹਿਗੁਰੂ ਵਾਹਿਗੁਰੂ Waheguru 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 Waheguru.
Lagi.
Satnam Waheguru, Satnam Waheguru. ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਹੋ ਗਿਆ ਰੈਡੀ। ਆਹ ਤੁਸੀਂ ਦੇਖ ਸਕਦੇ ਆ। ਬਸ ਇੰਨਾ ਕੁ ਕੰਮ ਹੁੰਦਾ ਆ। ਨਿਊ ਜਨਰੇਸ਼ਨ ਨੂੰ ਨਹੀਂ ਬਣਾਉਣਾ ਆਉਂਦਾ ਅਤੇ ਉਹਦੇ ਲਈ ਆਹ ਆਪਣੀ ਰੈਸਪੀ ਵੀ ਸੀਗੀ ਅਤੇ ਆਪਾਂ ਮੱਥਾ ਵੀ ਟੇਕਣਾ ਸੀਗਾ। ਅਤੇ ਆਪਾਂ ਦੇਖ ਲਾਂਗੇ, ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ, ਥੋੜ੍ਹਾ ਜਿਹਾ ਪਤਲਾ ਕਰਾਂਗੇ ਇਹਨੂੰ ਕਿ ਨਹੀਂ,
ਮਾੜਾ ਜਿਹਾ
ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਅਤੇ
ਗਰਮ ਕਰਕੇ ਪਾਣੀ ਪਾ ਲੈ, ਕੋਈ ਟੈਨਸ਼ਨ ਨਹੀਂ, ਬਾਅਦ 'ਚ ਠੰਡਾ ਨਾ ਪਾ ਲਈ।
ਇਹਦੇ 'ਚ ਆਪਾਂ ਗਰਮ ਕਰਕੇ ਪਾਣੀ ਪਾਈਏ ਤਾਂ ਵਧੀਆ ਰਹਿੰਦਾ, ਠੰਡਾ ਨਹੀਂ ਪਾਉਣਾ ਚਾਹੀਦਾ ਵੈਸੇ ਪਾਣੀ। ਅਤੇ ਹੁਣ ਤਕਰੀਬਨ ਘੇ ਪ੍ਰਸ਼ਾਦ ਬਣ ਕੇ ਤਿਆਰ ਹੋ ਚੁੱਕਿਆ, ਕਿਉਂਕਿ ਜਿੱਦਾਂ ਕਿ ਦੇਖ ਸਕਦੇ ਕੜਾਹੀ ਬਿਲਕੁਲ ਹੀ ਸਾਫ਼ ਹੋ ਗਈ ਆ, ਘੇ ਛੱਡ ਚੁੱਕਿਆ ਪ੍ਰਸ਼ਾਦ। ਆਹ ਹੋ ਗਿਆ ਆਪਣਾ ਪ੍ਰਸ਼ਾਦ ਰੈਡੀ ਅਤੇ ਤੁਸੀਂ ਦੇਖ ਸਕਦੇ ਆਪਾਂ। ਅਤੇ ਹੁਣ ਆਪਾਂ ਟੇਕਾਂਗੇ ਬਾਬਾ ਜੀ ਦਾ ਮੱਥਾ।
ਨਹੀਂ ਦੇਖਣਾ ਪ੍ਰਸਾਦ।
ਆ
ਲੰਬਾ ਪਾਸਤਾ।
ਹੁਣ ਆਪਾਂ ਟੇਕਾਂਗੇ ਬਾਬਾ ਜੀ ਦਾ ਮੱਥਾ। ਅਤੇ ਇੱਦਾਂ ਸੀ, ਇਹ ਤਾਂ ਨਵੀਂ ਜਨਰੇਸ਼ਨ ਨੂੰ ਤਾਂ ਬਣਾਉਣਾ ਵੀ ਨਹੀਂ ਆਉਂਦਾ। ਪੰਜ ਮਿੰਟ ਦਾ, ਪੰਜ ਮਿੰਟ 'ਚ ਪ੍ਰਸ਼ਾਦ ਬਣ ਗਿਆ ਇੰਨਾ ਕੁ ਥੋੜ੍ਹਾ ਜਿਹਾ।
ਘਿਓ ਛੱਡ ਦਿੱਤਾ ਸਾਰਾ।
ਆਹ ਤੁਸੀਂ ਦੇਖ ਸਕਦੇ ਆ, ਸਾਈਡਾਂ 'ਤੇ ਘੇ ਛੱਡ ਦਿੱਤਾ ਪ੍ਰਸ਼ਾਦ ਨੇ, ਸਮਝ ਲਓ ਤੁਹਾਡਾ ਪ੍ਰਸ਼ਾਦ ਰੈਡੀ ਹੋ ਚੁੱਕਿਆ ਆ। ਅਤੇ ਹੁਣ ਇਹਨੂੰ ਆਪਾਂ ਕੱਢ ਲਾਂਗੇ ਭਾਂਡੇ ਵਿੱਚ।
ਆਹ ਸੀਗਾ ਜੀ ਆਪਣਾ ਪ੍ਰਸ਼ਾਦ। ਜੇ ਇੱਥੋਂ ਤੱਕ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਜ਼ਰੂਰ।